ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦਰਬਾਰ ਤਖੀਆ ਮੀਆਂ ਹਾਫਿਜ਼ ਕਾਕੇ ਸ਼ਾਹ ਅਸਥਾਨ ਦੀ ਪ੍ਰਬੰਧਕ ਕਮੇਟੀ ਅਤੇ ਸੂਫੀਆਨਾ ਗਾਇਕ ਪਦਮ ਸ਼੍ਰੀ ਹੰਸਰਾਜ ਜੀ ਹੰਸ ਉਚੇਚੇ ਤੌਰ ਤੇ ਪਹੁੰਚੇ। ਇਸ ਸਮੇਂ ਪ੍ਰਬੰਧਕ ਕਮੇਟੀ ਦੇ ਪਿੰਡ ਵਾਸੀ, ਗ੍ਰਾਮ ਪੰਚਾਇਤ ਦੇ ਨਾਲ ਹੰਸਰਾਜ ਹੰਸ ਜੀ ਨੇ ਆਉਣ ਵਾਲੀ ਸਤਾਈ ਤੇ ਅਠਾਈ ਤਰੀਕ ਦੇ ਮੇਲੇ ਦੇ ਸੰਬੰਧ ਦੇ ਵਿੱਚ ਵਿਚਾਰ ਵਟਾਂਦਰਾ ਕੀਤਾ ਅਤੇ ਸਲਾਹ ਮਸ਼ਵਰਾ ਕਰਕੇ ਮੇਲੇ ਨੂੰ ਸੁਚੱਜੇ ਢੰਗ ਦੇ ਨਾਲ ਮਨਾਉਣ ਵਾਸਤੇ ਪਿੰਡ ਵਾਸੀਆਂ ਦੇ ਸਹਿਯੋਗ ਦੀ ਆਸ ਰੱਖੀ ਔਰ ਮੇਲੇ ਨੂੰ ਇਸੇ ਤਰ੍ਹਾਂ ਪਿੰਡ ਵਾਸੀ ਅਤੇ ਹੰਸਰਾਜ ਹੰਸ ਦੀ ਪੂਰੀ ਟੀਮ ਵੱਲੋਂ ਪੂਰੇ ਸ਼ਰਧਾ ਭਾਵਨਾ ਦੇ ਨਾਲ ਮਨਾਉਣ ਦੀ ਜਿਹੜੀ ਉਹ ਗੱਲ ਆਖੀ। ਸੋ ਛੱਬੀ ਸਤਾਈ ਔਰ ਅਠਾਈ ਤਰੀਕ ਨੂੰ ਜੋ ਕਾਕੇ ਸ਼ਾਹ ਦੇ ਦਰਬਾਰ ਤੇ ਮੇਲਾ ਜਿਹੜਾ ਆ, ਉਹ ਸ਼ਰਧਾ ਭਾਵਨਾ ਦੇ ਨਾਲ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਹੰਸਰਾਜ ਹੰਸ ਦੀ ਟੀਮ ਦੇ ਨਾਲ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ। ਸੋ ਸਾਰਿਆਂ ਨੂੰ ਖੁੱਲ੍ਹਾ ਸੱਦਾ ਆ। ਸੋ ਲੈ ਚੱਲਦੇ ਤੁਹਾਨੂੰ ਸਿੱਧੀਆਂ ਤਸਵੀਰਾਂ ਦੇ ਨਾਲ। ਇਸੇ ਤਰ੍ਹਾਂ ਪਿੰਡ ਦੁਸਾਂਝ ਕਲਾਂ ਵਿਖੇ ਬਾਬਾ ਮਈਆ ਜੀ ਦਰਬਾਰ ਵਿਖੇ ਅੱਜ ਜੋ ਸਾਲਾਨਾ ਜੋੜ ਮੇਲਾ ਚੱਲ ਰਿਹਾ, ਹੰਸਰਾਜ ਹੰਸ ਜੀ ਉਚੇਚੇ ਤੌਰ ਤੇ ਉੱਥੇ ਪਹੁੰਚ ਕੇ ਸੰਗਤਾਂ ਨੂੰ ਦਰਸ਼ਨ ਦਿਦਾਰੇ ਦੇ ਰਹੇ ਨੇ। ਸੋ ਪ੍ਰਬੰਧਕ ਕਮੇਟੀ ਅਤੇ ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ।
ਲਓ ਹੋ ਜਾ ਅੱਗਾ, ਅੱਗੇ ਹੋ ਜਾ,
ਸੋ ਹੰਸਰਾਜ ਹੰਸ ਜੀ ਵੱਲੋਂ ਪਹਿਲਾਂ ਤਾਂ ਬਾਬਾ ਮਈਆ ਜੀ ਅਸਥਾਨ ਤੇ ਨਤਮਸਤਕ ਹੋ ਕੇ ਹਾਜ਼ਰੀ ਭਰੀ, ਉਪਰੰਤ ਜੋ ਨਕਲਾਂ ਦਾ ਪ੍ਰੋਗਰਾਮ ਚੱਲ ਰਿਹਾ ਸੀ ਉਹਦੇ ਵਿੱਚ ਹਾਜ਼ਰੀ ਭਰੀ ਔਰ ਪਿੰਡ ਵਾਸੀਆਂ ਨੂੰ ਸਤਾਈ ਔਰ ਅਠਾਈ ਦੇ ਕਾਕੇ ਸ਼ਾਹ ਦਰਬਾਰ ਤੇ ਜੋ ਮੇਲਾ ਹੋਣ ਵਾਲਾ ਉਹਦੇ ਲਈ ਖੁੱਲ੍ਹਾ ਸੱਦਾ ਦਿੱਤਾ ਗਿਆ।
ਹੋ ਜਾ।
ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ, Dosanjh live news channel ਰਾਹੀਂ।
ਸਾਡੇ ਵਿਚਕਾਰ ਪਦਮ ਸ਼੍ਰੀ ਸ੍ਰੀ ਹੰਸਰਾਜ ਹੰਸ ਜੀ। ਉਹਨਾਂ ਦੇ ਵਿੱਚ ਆਈਟਮ ਨਕਲਾਂ ਦੀ ਇੱਕ ਆਈਟਮ, ਚਿੱਤਰਹਾਰ ਦੀ ਇੱਕ ਆਈਟਮ, ਸਾਡੇ ਤਿੰਨੋਂ ਭਾਈ, ਤਿੰਨੋਂ ਕਲਾਕਾਰ ਮਿਲ ਕੇ ਇੱਕ ਆਈਟਮ ਉਨੀ ਦੇਰ ਕਰਨਗੇ। ਧੰਨਵਾਦ ਜੀ। ਸਾਰੀ ਕਾਲਜ ਪਾਰਟੀ ਖਾਨ।
ਮੈਂਬਰ ਬੁਲਾ ਲਿਆ, ਮੈਂਬਰ ਬੁਲਾ ਲਿਆ, ਫੋਟੋ ਕਰ ਲਈ ਸਾਰੇ।
ਪਿੱਛੇ ਨੂੰ ਹੋ ਜਾਓ ਨਾ, ਹੋਰ ਹੋ ਜਾ ਪਿੱਛੇ। ਠੀਕ, ਆਇਓ ਦਾਤੀ।
ਉਹਨਾਂ ਦੀਆਂ ਸੁੱਖਾਂ ਬੁਲੰਦ ਹੋਣਗੀਆਂ, ਜਿਨ੍ਹਾਂ ਦਾ ਸਥਾਨ ਕੀਰਤਪੁਰ ਸਾਹਿਬ ਦੇ ਵਿੱਚ, ਜਿੱਥੇ ਲੋਕੀ ਅੱਖ ਨਾਲ ਮੱਥਾ ਟੇਕਦੇ ਆ, ਸਲਾਮ ਕਰਦੇ ਆ। ਸੋ ਬਾਬਾ ਜੀ ਦੀ ਉਮਰ ਅੱਠ ਸੌ ਦੋ ਸਾਲ ਤੇਰਾਂ ਦਿਨ ਦੀ ਹੋਈ ਹੈ, ਜਿਹਦੇ ਵਿੱਚ ਉਹਨਾਂ ਨੇ ਸੱਤ ਸੌ ਪਝੱਤਰ ਸਾਲ ਸਿਰਫ ਬੰਦਗੀ ਕੀਤੀ। ਤਾਜਦਾਰਾਂ ਦੇ ਨਾ ਅਮੀਰਾਂ ਦੇ ਦੀਵੇ ਬਲਦੇ ਸਦਾ ਬਲਦੇ ਰੱਖਦੇ।
ਬਹੁਤ ਬਹੁਤ ਜੀ ਆਇਆਂ ਨੂੰ ਜੀ, ਬਹੁਤ ਬਹੁਤ ਜੀ ਆਇਆਂ ਨੂੰ ਜੀ। ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਪਿੰਡ ਦੁਸਾਂਝ ਕਲਾਂ ਦੇ ਵਿੱਚ। ਔਰ ਇਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਿੰਗਰ ਰਣਵੀਰ ਦੁਸਾਂਝ ਜੀ, ਸੁਰਿੰਦਰਪਾਲ ਕੁੱਕੂ ਜੀ ਪ੍ਰੈਸ ਮੀਡੀਆ ਤੋਂ ਇੱਥੇ ਪਹੁੰਚੇ ਨੇ। ਇਹਨਾਂ ਦੇ ਪਹੁੰਚਣ ਤੇ ਪ੍ਰਬੰਧਕ ਕਮੇਟੀ ਵੱਲੋਂ ਔਰ ਗ੍ਰਾਮ ਪੰਚਾਇਤ ਦੁਸਾਂਝ ਕਲਾਂ ਵੱਲੋਂ ਔਰ ਸਾਰੇ ਨਗਰ ਵੱਲੋਂ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ। ਔਰ ਆਪ ਜੀ ਦੇ ਵਾਸਤੇ ਹੀ ਇੱਕ ਸ਼ੇਰ ਹੈ ਜੀ ਕਿ ज़िंदगी के किरदार को निभाना इतनी शिद्दत से, ਕਿਉਂਕਿ ਇਹਨਾਂ ਨੇ ਨਿਭਾਇਆ ਹੈ, ਕਿ ज़िंदगी के किरदार को निभाना इतनी शिद्दत से कि पर्दा गिरने के बाद भी तालियां बजती रहे। ਕਿਉਂਕਿ ਸਰੀਰ ਤਾਂ ਸਾਰਿਆਂ ਨੇ ਛੱਡ ਕੇ ਜਾਣਾ, ਪਰ ਇਹਨਾਂ ਦੇ ਜਾਣ ਤੋਂ ਬਾਅਦ ਵੀ ਇਹਨਾਂ ਨੂੰ ਯਾਦ ਕੀਤਾ ਜਾਣਾ। ਸਾਨੂੰ ਵੀ ਸਾਰਿਆਂ ਨੂੰ ਇਦਾਂ ਦਾ ਆਪਣਾ ਕਿਰਦਾਰ ਨਿਭਾ ਕੇ ਜਾਣਾ ਚਾਹੀਦਾ ਹੈ। ਆਓ ਰਣਵੀਰ ਦੁਸਾਂਝ ਜੀ, ਮੈਂ ਮੈਂ ਇੱਕ ਇਹਨਾਂ ਨੂੰ ਦੇ ਰਿਹਾ ਆਦਰਨੀ ਸਾਡੇ ਬਹੁਤ ਹੀ ਸਤਿਕਾਰਯੋਗ ਰਣਵੀਰ ਦੁਸਾਂਝ ਜੀ।
ਜੈਕਾਰਾ ਸੱਚੀ ਸਰਕਾਰ ਦਾ। ਸਾਰੇ ਬੋਲੋ ਯਾਰ, ਨਾਰਾਜ਼ ਤਾਂ ਨਹੀਂ ਹੋ ਕਿਸੇ ਇੱਕ ਦੂਜੇ ਦੇ ਨਾਲ? ਸਾਰੇ ਉੱਚੀ ਬੋਲੋ ਫਿਰ, ਜੈਕਾਰਾ ਸੱਚੀ ਸਰਕਾਰ ਦਾ। ਠੀਕ ਹੈ। ਸੋ ਅੱਜ ਸਬੱਬ ਬਣਿਆ, ਕੁਦਰਤੀ ਸਬੱਬ ਬਣਿਆ, ਸਾਡੇ ਮਾਨਯੋਗ ਸ਼੍ਰੀ ਹੰਸ ਰਾਜ ਹੰਸ, ਜਿਹੜੇ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਆਪਾਂ ਸਾਰੇ ਇਹਨਾਂ ਨੂੰ ਜਾਣਦੇ ਹਾਂ। ਤੇ ਜਿਹੋ ਜਿਹਾ ਹੰਸ ਰਾਜ ਹੰਸ ਜੀ ਦਾ ਨਾਮ ਹੈ, ਉਸ ਤੋਂ ਵੀ ਕਿਤੇ ਵੱਧ ਕੇ ਇਹਨਾਂ ਦੇ ਵਿੱਚ ਹਲੀਮੀ ਹੈ, ਪਿਆਰ ਹੈ, ਮੁਹੱਬਤ ਹੈ। ਦੁਨੀਆ ਦੇ ਉਹਨਾਂ ਸਿੰਗਰਾਂ ਦੇ ਵਿੱਚ ਇਹਨਾਂ ਦਾ ਨਾਮ ਹੈ ਜਿਨ੍ਹਾਂ ਸਿੰਗਰਾਂ ਨੂੰ ਲੋਕ ਵੇਖਣ ਲਈ ਤਰਸਦੇ ਹੁੰਦੇ ਸੀ। ਜਦੋਂ ਅਸੀਂ ਵੀ ਛੋਟੇ ਛੋਟੇ ਹੁੰਦੇ ਸੀਗੇ ਤਾਂ ਮੰਡਾਲੀ ਵੇਖਣ ਜਾਣਾ, ਆਪਾਂ ਸਾਰਿਆਂ ਨੇ ਦੇਖੇ ਹੋਣੇ ਆ ਜੀ, ਮੰਡਾਲੀ ਮੇਲਾ ਵੇਖਣ ਜਾਂਦੇ ਹੁੰਦੇ ਸੀ ਤੇ ਕਦੇ ਨੇੜਿਓਂ ਨਹੀਂ ਸੀ ਮਿਲੇ ਭਾਜੀ ਹੋਰਾਂ ਨੂੰ। ਤੇ ਅੱਜ ਇਹਨਾਂ ਨੂੰ ਨੇੜਿਓਂ ਮਿਲਿਆ ਵੀ ਆ, ਦੇਖਿਆ ਵੀ ਤੁਸੀਂ ਸਾਰਿਆਂ ਨੇ। ਐ ਨਹੀਂ ਮਹਿਸੂਸ ਹੁੰਦਾ, ਜਿਹੜਾ ਬੰਦਾ ਇਹਨਾਂ ਨੂੰ ਇੱਕ ਵਾਰੀ ਮਿਲ ਲੈਂਦਾ, ਉਹਨਾਂ ਨੂੰ ਐ ਮਹਿਸੂਸ ਨਹੀਂ ਹੋਊਗਾ ਕਿ ਇਹ ਉਹਨਾਂ ਨੂੰ ਪਹਿਲੀ ਵਾਰੀ ਮਿਲੇ ਨੇ। ਇਹੋ ਜਿਹੇ ਸੁਭਾਅ ਦੇ ਮਾਲਕ ਨੇ। ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਜਿਹੜਾ ਬਾਬਾ ਕਾਕੇ ਸ਼ਾਹ ਦਾ ਬਾਗ ਹੈ, ਖੁਸ਼ੀ ਚਾਚਾ ਜੀ ਨਜ਼ਰ ਨਹੀਂ ਆਉਂਦੇ ਕਿਤੇ। ਸਭ ਤੋਂ ਸਿਆਣੇ ਬੰਦੇ ਤਾਂ ਉਹੀ ਨੇ ਆਪਣੇ, ਉਹ ਬੈਠੇ ਨੇ।
ਤੇ ਕਾਕੇ ਸ਼ਾਹ ਦੇ ਬਾਗ ਦੇ ਵਿੱਚ ਅ, ਮਾਨਯੋਗ ਹੰਸਰਾਜ ਹੰਸ ਜੀ ਆਏ ਸੀਗੇ ਤੇ ਜਿਹੜਾ ਬਾਗ ਹੈ ਉੱਥੇ ਮੇਲਾ ਪਹਿਲਾਂ ਵਾਂਗ ਹੀ ਲੱਗਣਾ ਜੀ। ਸਤਾਈ ਤੇ ਅਠਾਈ ਤਰੀਕ ਨੂੰ ਮੇਲਾ ਜੀ। ਸੋ ਕਈ ਵਾਰੇ ਕੋਈ ਮਿਸਗਾਈਡ ਹੋ ਜਾਂਦਾ ਕਿ ਮੇਲਾ ਬੰਦ ਹੋ ਗਿਆ ਜਾਂ ਮੇਲਾ ਨਹੀਂ ਲੱਗਣਾ, ਤੇ ਹੰਸ ਭਾਜੀ ਹੋਰਾਂ ਨੇ ਜਿਹੜੀ ਉੱਥੇ ਗੱਲ ਕਹੀ ਆ ਨਾ, ਉਸ ਗੱਲ ਨੇ ਦਿਲ ਜਿੱਤ ਲਿਆ। ਭਾਜੀ ਕਹਿ ਰਹੇ, ਭਾਜੀ ਮਾਈਂਡ ਨਾ ਕਰਿਓ, ਮੈਂ ਦੱਸਣੀ ਆ ਜੀ ਉਹ ਗੱਲ। ਭਾਜੀ ਕਹਿੰਦੇ, ਮੈਂ ਤਾਂ ਦੋਸਾਂਝਾਂ ਵਾਲਿਆਂ ਦੇ ਕੋਲੋਂ ਪਰਮਿਸ਼ਨ ਲੈਣ ਆਇਆ ਵੀ ਮੈਂ ਮੇਲਾ ਦੇਖਣ ਆ ਜਾਵਾਂ ਸਤਾਈ ਅਠਾਈ ਤਰੀਕ ਨੂੰ। ਤੇ ਬਾਕੀ ਰਹੀ ਇਸ ਮੇਲੇ ਦੀ ਗੱਲ, ਮੈਂ ਜੱਕਦੇ ਨੇ ਇਸ ਮੇਲੇ ਦਾ ਭਾਜੀ ਹੋਰਾਂ ਨੂੰ ਦੱਸਿਆ ਨਹੀਂ ਸੀ। ਮੇਰੇ ਮਨ ਦੇ ਵਿੱਚ ਵਿਚਾਰ ਆਉਂਦੇ ਸੀ ਕਿ ਮੈਂ ਭਾਜੀ ਹੋਰਾਂ ਨੂੰ ਕਹਾਂ ਕਿ ਭਾਜੀ, ਇੱਕ ਹੋਰ ਮੇਲਾ ਹੈ ਸਾਡੇ ਪਿੰਡ, ਕਿ ਤੁਸੀਂ ਲੰਘਦੇ ਲੰਘਦੇ ਉੱਧਰ ਆ ਜਿਓ। ਖੁਸ਼ੀ ਚਾਚਾ ਜੀ, ਰਿਐਲਿਟੀ ਦੱਸਦਾ ਤੁਹਾਨੂੰ ਮੈਂ। ਤੇ ਉੱਥੇ ਗੱਲ ਹੋਈ ਇਸ ਮੇਲੇ ਦੀ ਕਿ ਅੱਜ ਰੌਣਕ ਘੱਟ ਹੈ, ਕਿ ਦੂਜੇ ਪਾਸੇ ਵੀ ਮੇਲਾ ਚੱਲਦਾ, ਕਵਾਲੀਆਂ ਤੇ ਨਕਲਾਂ ਚੱਲਦੀਆਂ। ਤੇ ਹੰਸ ਭਾਜੀ ਹੋਰਾਂ ਨੇ ਕੀ ਕਿਹਾ? ਕਹਿੰਦੇ, ਯਾਰ ਦੱਸ ਦਿੰਦਾ, ਆਪਾਂ ਪਹਿਲਾਂ ਉੱਧਰ ਜਾ ਕੇ ਆਉਣਾ ਸੀਗਾ। ਠੀਕ ਹੈ ਜੀ। ਸੋ ਇਹਨਾਂ ਨੇ ਖੁਦ ਕਿਹਾ, ਨਹੀਂ ਤਾਂ ਆਰਟਿਸਟ ਜਿਸ ਬੁਲੰਦੀਆਂ ਤੱਕ ਪਹੁੰਚ ਚੁੱਕੇ ਨੇ ਭਾਜੀ, ਇਹਨਾਂ ਦੇ ਬੱਚਿਆਂ ਨੇ ਬਹੁਤ ਜ਼ਿਆਦਾ ਪੰਜਾਬ ਦਾ ਵੀ ਨਾਮ ਰੋਸ਼ਨ ਕੀਤਾ, ਭਾਰਤ ਦਾ ਨਾਮ ਰੋਸ਼ਨ ਕੀਤਾ। ਇਹਨਾਂ ਵਿੱਚ ਮਾੜੀ ਵੀ ਅਹੰਕਾਰ ਨਹੀਂ, ਹਉਮੈ ਨਹੀਂ ਹੈਗਾ। ਬਸ ਦੇਖੋ ਕਿੰਨੀ ਵੱਡੀ ਗੱਲ ਕਹਿ ਦਿੱਤੀ ਕਿ ਮੈਂ ਤੁਹਾਡੇ ਕੋਲੋਂ ਪੁੱਛਣ ਆਇਆ, ਇਜਾਜ਼ਤ ਲੈਣ ਆਇਆ ਕਿ ਮੈਂ ਸਤਾਈ ਅਠਾਈ ਤਰੀਕ ਨੂੰ ਮੇਲੇ ਤੇ ਆ ਜਾਵਾਂ। ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਹੰਸ ਭਾਜੀ ਹੋਣਾਂ ਵਾਸਤੇ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਟੀਮ ਹੈ ਜੀ, ਇਹ ਸਾਡੀ ਟੀਮ ਹੈ ਇੱਥੇ ਤਾ- ਤਾਰੀ ਤਾਰੀ ਨਕਾਲ ਪਾਰਟੀ ਇਹਨਾਂ ਦੀ। ਸੋ ਇੱਕ ਮੈਂ ਆਪਣੇ ਇਹਨਾਂ ਵੀਰਾਂ ਵਾਸਤੇ ਵੀ ਬੇਨਤੀ ਕਰਦਾ ਕਿ ਕਿਸੇ ਦੇ ਉੱਤੇ ਜ਼ਿੰਦਗੀ ਦੇ ਵਿੱਚ ਕਦੇ ਭੈੜਾ ਕਮੈਂਟ ਨਹੀਂ ਕਰਨਾ ਚਾਹੀਦਾ। ਜਗ੍ਹਾ ਤੇ ਖੜਿਆ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਕਿਸੇ ਤੇ ਭੈੜਾ ਕਮੈਂਟ ਨਹੀਂ ਕੀਤਾ। ਇਹ ਬਹੁਤ ਸਾਡੇ ਸਤਿਕਾਰਯੋਗ ਨੇ, ਸਾਡੇ ਨਾਲੋਂ ਸੌ ਗੁਣਾ ਚੰਗੇ ਨੇ, ਆਪਣੇ ਹੱਡ ਪਸੀਨੇ ਦੀ ਕਮਾਈ ਖਾਂਦੇ ਨੇ। ਦਿਲੋਂ ਸਲੂਟ ਹੈ ਇਸ ਟੀਮ ਨੂੰ, ਤਾਰਾ ਚੰਦ ਹੋਰਾਂ ਦੀ ਸਾਰੀ ਟੀਮ ਨੂੰ ਦਿਲੋਂ ਸਲੂਟ ਹੈ ਜੀ। ਸੋ ਦੋ ਸ਼ਬਦ ਹੰਸ ਭਾਜੀ ਹੋਰਾਂ ਨੂੰ ਜ਼ਰੂਰ ਭਾਜੀ ਬੋਲ ਕੇ ਜਾਏ, ਤੁਸੀਂ ਦੂਸਰੀ ਵਾਰੀ ਆਏ ਆ ਜੀ।
ये रोज रोज नए इंकशाफ बंद करो, ये बात बात पे अब इख्तिलाफ बंद करो। तुम्हारी गर नहीं बनती अब तालिब से, तो उसके बेटे के घर का तवाफ बंद करो।
तुम्हारी गर नहीं बनती अब तालिब से, तो उसके बेटे के घर का तवाफ बंद करो।
ਜਨਾਬੇ ਜਨਾਬੇ ਮੀਸਮੇ ਜ਼ਮਾਰ ਮੌਲਾ ਦੇ ਇੱਕ ਮਲੰਗ ਨੇ। ਜਨਾਬੇ ਮੀਸਮ ਕੀ ਜ਼ੁਬਾਨ ਦੇ ਕੇ ਗਏ ਨੇ, ਹਾਜੀ ਸਾਹਿਬ ਤੁਹਾਡੀ ਨਜ਼ਰ ਹੈ। ਦੇ ਕੇ ਮੀਸਮ ਜ਼ਮਾਰ ਜ਼ੁਬਾਨ, ਉਹ ਰਹਿਣਾ ਜਦੋਂ ਤਾਈਂ ਸੱਜਣਾ ਜਹਾਨ।
ਮੀਰਾ ਨੇ ਵੀ ਆਖਿਆ ਤੇ ਨਸ਼ਾ ਨੇ ਵੀ ਆਖਿਆ। ਮੁਹੰਮਦ ਹੁਸੈਨ ਸ਼ਾਹ ਨੇ ਵੀ ਆਖਿਆ। ਸਰਦਾਰ ਅਲੀ ਸ਼ਾਹ ਨੇ ਵੀ ਆਖਿਆ। ਮੀਰਾ ਨੇ ਵੀ ਆਖਿਆ ਤੇ ਨਸ਼ਾ ਨੇ ਵੀ ਆਖਿਆ। ਮੀਰਾ ਨੇ ਵੀ ਆਖਿਆ ਤੇ ਨਸ਼ਾ ਨੇ ਵੀ ਆਖਿਆ।
ਕੁੜੀ ਨੱਚੀ, ਨਾਰੀ ਨੱਚੀ, ਨਾਲ ਗਜ਼ਲਾਂ ਨੱਚਿਆ। ਜਦ ਪਾਕ ਮੁਹੰਮਦ ਆਉਂਦੇ ਵੇਖੇ, ਫਿਰ ਆਪ ਵੀ ਅੱਲਾ ਨੱਚਿਆ। ਜਦੋਂ ਯਾਦ ਸੱਜਣਾ ਤੇਰੀ ਆਉਂਦੀ ਏ, ਹੰਝੂ ਅੱਖੀਆਂ ਚੋਂ ਟਿਪ ਟਿਪ ਕਿਰਦੇ ਨੇ। ਮੈਨੂੰ ਪੈਣ ਭੁਲੇਖੇ ਸੱਜਣ ਜਿਵੇਂ ਅੱਖੀਆਂ ਦੇ ਸਾਵੇ ਫਿਰਦੇ ਨੇ।
ਛੱਡਣਾ ਨੀ ਮੈਂ ਤੇਰਾ ਦੁਆਰਾ, ਸ਼ਹਿਰ ਅਲੀ ਦਿਆ ਰਾਜਕੁਮਾਰਾ। ਛੱਡਣਾ ਨੀ ਮੈਂ ਤੇਰਾ ਦੁਆਰਾ, ਸ਼ਹਿਰ ਅਲੀ ਦਿਆ ਰਾਜਕੁਮਾਰਾ। ਰੂਹ ਦੇਵ ਦੀ ਰੋਵੇ ਅੱਗ ਵਿੱਚ ਮੱਚਣਾ ਚੰਗਾ ਲੱਗਦਾ ਏ। ਪਤਾ ਨੀ ਕਿਉਂ ਕਬਰਾਂ ਵਿੱਚ ਬਹਿ ਕੇ ਨੱਚਣਾ ਚੰਗਾ ਲੱਗਦਾ ਏ। ਪਤਾ ਨੀ ਕਿਉਂ ਕਬਰਾਂ ਵਿੱਚ ਬਹਿ ਕੇ ਨੱਚਣਾ ਚੰਗਾ ਲੱਗਦਾ ਏ।
ਬਾਬਾ ਮਈਆ ਜੀ ਦੇ ਸਰਕਾਰ ਦੇ ਕਦਮਾਂ 'ਚ ਬੈਠੇ ਸਾਧ ਸੰਗਤ, ਭੈਣੋ ਭਰਾਵੋ, ਕਲਾਕਾਰੋ, ਫਨਕਾਰੋ, ਕਵਾਲੋ ਨਕਾਲੋ, ਸਾਰੇ ਸਤਿਕਾਰਯੋਗ ਸਭ ਨੂੰ ਨਮਸਕਾਰਮ, ਸਭ ਨੂੰ ਚਰਨ ਸਪਰਸ਼। ਬਹੁਤ ਹੀ ਅੱਛਾ ਲੱਗਾ ਬੜੀ ਦੇਰ ਬਾਅਦ ਇਸ ਤਰ੍ਹਾਂ ਈਜ਼ੀ ਮਾਹੌਲ ਵਿੱਚ ਬੈਠ ਕੇ। ਪਹਿਲਾਂ ਇੱਦਾਂ ਹੀ ਮੇਲੇ ਹੁੰਦੇ ਸੀ, ਹੁਣ ਹਟ ਗਏ। ਦਰਗਾਹਾਂ ਤੇ, ਇਹੋ ਜਿਹੇ ਦਰਬਾਰਾਂ ਤੇ ਸਿਰਫ ਕਵਾਲੀ ਹੁੰਦੀ ਸੀ ਜਾਂ ਨਕਲੀ ਹੁੰਦੀ ਸੀ ਜਾਂ ਫਕੀਰ ਹੁੰਦੇ ਸੀ, ਕੋਈ ਮਸਲਾ ਪਾਉਂਦੇ ਹੁੰਦੇ ਸੀ। ਹੌਲੀ ਹੌਲੀ ਜਿੱਦਾਂ ਜਿੱਦਾਂ ਦੁਨੀਆ ਬਦਲਦੀ ਗਈ, ਉਸ ਤਰ੍ਹਾਂ ਸ਼ੋਰ ਦੇ ਸ਼ਊਰ ਚ ਆਉਂਦੀ ਗਈ। ਇੱਕ ਖਾਸ ਤਰ੍ਹਾਂ ਦੀ ਲਾਊਡਨੈਸ ਜ਼ਿੰਦਗੀ ਚ ਆ ਗਈ ਹੈ। ਦੇਖੋ, ਹੋਰ ਕੀ ਚਾਹੀਦਾ ਕਿ ਬੰਦਾ ਅੰਬਾਂ ਦੀ ਛਾਂ ਹੋਵੇ, ਥੱਲੇ ਬੈਠਾ ਹੋਵੇ, ਕਿਤੇ ਜਾਮਣਾਂ ਦੇ ਦਰਖਤ ਹੋਣ, ਕਿਤੇ ਤੂਤ ਹੋਵੇ। ਤੇ ਇਹ ਮੁਹੱਬਤ ਦਾ ਪ੍ਰਤੀਕ ਹੈ। ਮੈਨੂੰ ਬਹੁਤ ਖੁਸ਼ੀ ਹੋਈ ਹੈ। ਹੁਣ ਅੱਜ ਕੱਲ੍ਹ ਤਾਂ ਕਵਾਲੀ 'ਚ ਵੀ ਸਾਜ਼ ਹੀ ਇੰਨੇ ਰਣਬੀਰ ਜੀ ਹੋ ਗਏ ਆ, ਲੱਗਦਾ ਹੀ ਨਹੀਂ ਕਿ ਕਵਾਲੀ ਹੋ ਰਹੀ ਹੈ। ਜਿਹੜੀ ਕਵਾਲੀ ਧਾਮਾ, ਦੋ ਵਾਜੇ ਤੇ ਤਾੜੀ,
ਤਾੜੀ।
ਅਸੀਂ ਤਾਂ ਉਹੀ ਸੁਣੀ ਸੀ। ਹੁਣ ਕੋਈ ਚੀਜ਼ ਬੁਰੀ ਨਹੀਂ ਹੈ, ਲੇਕਿਨ ਚੇਂਜ ਹੋ ਗਿਆ ਜ਼ਮਾਨਾ। ਲੇਕਿਨ ਜਦੋਂ ਕਿਤੇ ਪੁਰਾਣੀ ਚੀਜ਼ ਨਜ਼ਰ ਆਉਂਦੀ ਹੈ ਤਾਂ ਫਿਰ ਦਿਲ ਨੂੰ ਸਕੂਨ ਮਿਲਦਾ, ਫਿਰ ਕਨੈਕਸ਼ਨ ਜੁੜਦਾ। ਮੈਂ ਦਰਸ਼ਨ ਤੋਂ ਉੱਧਰ ਕਰਨ ਆਇਆ ਸੀ, ਬਾਗ ਆ ਬਾਬਾ ਕਾਕੇ ਸ਼ਾਹ ਜੀ ਦਾ ਸਰਕਾਰ ਦਾ, ਉੱਥੇ ਜ਼ਿਕਰ ਕੀਤਾ ਰਣਬੀਰ ਜੀ ਨੇ, ਬਾਕੀ ਸੱਜਣਾ ਨੇ, ਸਾਰੇ ਮੁਅੱਜ਼ਜ਼ ਉੱਥੇ ਸਾਰੇ ਤਸ਼ਰੀਫ ਫਰਮਾ ਸੀ। ਤੇ ਜਦੋਂ ਨਕਲੀਏ ਤੇ ਕਵਾਲਾਂ ਦਾ ਹੋਇਆ ਤਾਂ ਮੈਂ ਕਿਹਾ ਇਹ ਤਾਂ ਵੀਕਨੈਸ ਹੈ ਮੇਰੀ, ਇਹ ਕਹਿ ਕੇ ਤਾਂ ਮੈਨੂੰ ਭਾਵੇਂ ਕਿਤੇ ਲੈ ਜਾਓ,
ਠੀਕ।
ਕਿਉਂਕਿ ਬਚਪਨ ਇਸੇ ਮਾਹੌਲ 'ਚ ਗੁਜ਼ਰਿਆ। ਫਿਰ ਹੌਲੀ ਹੌਲੀ ਚੇਂਜ ਹੁੰਦਾ ਜ਼ਮਾਨਾ, ਬਦਲਦਾ ਜ਼ਮਾਨਾ ਵੀ ਦੇਖਿਆ। ਫਿਰ ਇੱਦਾਂ ਵੀ ਦੇਖਿਆ ਕਿ ਬੋਲ ਸਮਝ ਹੀ ਨਹੀਂ ਆ ਰਿਹਾ, ਸਾਜ਼ ਹੀ ਸੁਣ ਰਿਹਾ। ਉਹਦੇ ਵਿੱਚ ਅਸੀਂ ਵੀ ਹਾਂ, ਸਾਡੇ ਬੱਚੇ ਵੀ ਆ, ਹੋਰ ਵੀ ਆ। ਲੇਕਿਨ ਕਮ ਸੇ ਕਮ ਜਿਹੜੀਆਂ ਧਾਰਮਿਕ ਜਗ੍ਹਾ ਆ ਉੱਥੇ ਸੰਗੀਤ ਵੀ ਸਕੂਨ ਵਾਲਾ ਚਾਹੀਦਾ ਤੇ ਬੰਦਾ ਗੱਲ ਵੀ ਠਰਮੇ ਨਾਲ ਕਰੇ, ਤੇ ਫਿਰ ਜ਼ਿੰਦਗੀ ਨਾਲ ਜੁੜ ਜਾਂਦਾ ਬੰਦਾ। ਜਦੋਂ ਜ਼ਿੰਦਗੀ ਨਾਲ ਜੁੜ ਜਾਂਦਾ, ਆਪਣੇ ਆਪ ਨਾਲ ਜੁੜ ਜਾਂਦਾ, ਉਦੋਂ ਮਾਲਕ ਨਾਲ ਜੁੜ ਜਾਂਦਾ। ਜਦ ਆਪਣਾ ਵੀ ਨਹੀਂ ਖਿਆਲ, ਜਿਹਨੇ ਆਪਣਾ ਆਪ ਨਹੀਂ ਅੰਦਰੋਂ ਵੇਖਿਆ, ਉਹ ਮਾਲਕ ਤੋਂ ਬਹੁਤ, ਉਹ ਤਾਂ ਬੜਾ ਨਾਜ਼ਾਂ ਵਾਲਾ ਹੈ, ਉਹ ਤਾਂ ਬਹੁਤ ਮੁਸ਼ਕਿਲ ਨਾਲ ਮਿਲਦਾ। ਸੋ ਇਸ ਕਰਕੇ ਬਹੁਤ ਅੱਛਾ ਹੈ। ਸਤਾਈ ਅਠਾਈ ਦਾ ਉੱਧਰ ਵੀ ਮੇਲਾ ਹੈ, ਉੱਥੇ ਵੀ ਤਸ਼ਰੀਫ ਲੈ ਆਇਓ। ਕੋਸ਼ਿਸ਼ ਕਰਾਂਗੇ ਟ੍ਰੈਡੀਸ਼ਨਲ ਹੀ ਰੱਖਾਂਗੇ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ, ਬੜੀ ਦੇਰ ਬਾਅਦ ਐਸੇ ਮਾਹੌਲ 'ਚ ਬੈਠ ਕੇ ਆਏ ਹਾਂ। ਨਹੀਂ ਸੰਗਤ ਤਾਂ ਬਹੁਤ ਹੁੰਦੀ ਹੈ, ਗਵੱਈਆਂ ਦੇ ਸਾਜ਼ ਵੀ ਇੱਦਾਂ ਹੀ ਆਉਂਦੇ ਜਿੱਦਾਂ ਸਰਕਸ ਆਉਂਦੀ ਹੈ। ਸਰਕਸ ਨਹੀਂ ਜਿੱਦਾਂ ਆਉਂਦੀ, ਉੱਦਾਂ ਦਾ ਓਨਾ ਸਮਾਨ ਹੁੰਦਾ ਇੱਕ ਗਾਉਣ ਵਾਲੇ ਕੋਲ, ਅਤੇ ਮਜ਼ਾ ਨਹੀਂ ਆਉਂਦਾ। ਮਜ਼ਾ ਉੱਥੇ ਹੀ ਆਉਂਦਾ ਜਿੱਥੇ ਸਕੂਨ ਨਾਲ, ਸ਼ਾਂਤੀ ਨਾਲ ਬੈਠ ਕੇ। ਇੱਕ ਹੋਰ ਮੈਂ ਹੁਣ ਕਹਿ ਰਿਹਾ ਸੀ, ਅਲੀ ਅਲੀ ਹੁੰਦੀ ਰਹਿਣੀ, ਮੇਰੀ ਅੱਖਾਂ 'ਚ ਆਂਸੂ ਆ ਗਏ। ਮੈਂ ਕਿਹਾ ਸ਼ੁਕਰ ਹੈ ਦਾਤਿਆ, ਸ਼ੁਕਰ ਹੈ ਤੇਰੀ ਘੜੀ ਨੂੰ, ਖਰੇ ਕਿਹਦੀ ਦੁਆ ਲੱਗ ਗਈ ਹੈ, ਆ ਜੰਗ ਰੁਕ ਗਿਆ।
ਬਿਲਕੁਲ।
ਨਹੀਂ ਤਾਂ ਅਲੀ ਅਲੀ ਐਤਕੀ ਬਹੁਤ ਸਖਤ ਸਮਾਂ ਆਉਣ ਵਾਲਾ ਸੀ। ਕਿਸੇ ਬਜ਼ੁਰਗ ਨੇ, ਪੀਰ ਨੇ ਇਹਨਾਂ ਲੋਕਾਂ ਨੂੰ ਸੁਮੱਤ ਬਖਸ਼ੀ। ਤੇ ਦੁਆ ਕਰੋ, ਅਰਦਾਸ ਕਰੋ, ਐ ਸੱਚਾ ਪਾਤਸ਼ਾਹ, ਐ ਦੁਨੀਆ ਦੇ ਮਾਲਕਾ, ਐ ਮੇਰੇ ਪਰਵਰਦਿਗਾਰ, ਤੇਰੇ ਕਬਜ਼ੇ 'ਚ ਸਾਡੀ ਸਾਰਿਆਂ ਦੀ ਜਾਨ ਹੈ, ਤੇ ਜਿੰਨੀ ਕੁ ਜ਼ਿੰਦਗੀ ਦਿੱਤੀ ਸ਼ਾਂਤੀ ਨਾਲ ਕੱਟੀ। ਅਸੀਂ ਕਿੱਥੋਂ ਕਿੱਥੋਂ ਇੰਨਾ ਡਰਾਉਣ ਆ ਗਏ ਵੀ ਡਰਾਉਣ ਜਿਹਨੂੰ ਕਹਿੰਦੇ।
ਮਸੀ ਮਸੀ ਦੀਵੇ ਜਗੇ, ਉਹ ਫੇਰ ਬਲੈਕ ਆਊਟ ਸ਼ੁਰੂ ਹੋ ਗਈ।
ਹਾਂਜੀ।
ਸੋ ਸ਼ੁਕਰ ਕਰੋ ਦਾਤੇ ਦਾ। ਮੈਨੂੰ ਤੇ ਇੰਨਾ ਅੰਦਰੋਂ ਖੁਸ਼ੀ ਸੀ, ਮੈਂ ਕਿਹਾ ਦੇਖੋ ਜੇ ਦੋ ਦਿਨ ਹੋਰ ਨਾ ਨਾ ਰੁਕਦੀ ਜੰਗ, ਇਹ ਨਾ ਇਹਨਾਂ ਦੇ ਵੱਸ 'ਚ ਸੀ ਨਾ ਉਹਨਾਂ ਦੇ ਵੱਸ ਸੀ, ਫਿਰ ਇਹ ਆਵਾਮ ਹੀ ਲੜਦਾ, ਇਹ ਪਤਾ ਨਹੀਂ ਕੀ ਹੋਣਾ ਸੀ। ਇਸ ਕਰਕੇ ਸਿਰਫ ਇੱਦਾਂ ਦਾ ਜਦੋਂ ਉਰਸ ਹੋਣ ਤੇ ਇਹ ਜ਼ਰੂਰ ਅਰਦਾਸ ਕਰਿਆ ਕਰੋ ਕਿ ਐ ਪਾਤਸ਼ਾਹ, ਤੇਰੇ ਹੀ ਬਣਾਏ ਸਾਰੇ ਇਨਸਾਨ ਹੈ। ਜਦ ਕਹਿੰਦੇ ਸਭ ਦਾ ਮਾਲਕ ਇੱਕ ਹੈ, ਸਭ ਦਾ ਰੱਬ ਇੱਕ ਹੈ, ਤੇ ਫਿਰ ਮਜ਼ਹਬ ਮਜ਼ਹਬ ਦਾ ਦੁਸ਼ਮਣ ਕਿਉਂ ਆ? ਭਾਈ ਭਾਈ ਦਾ ਦੁਸ਼ਮਣ ਕਿਉਂ ਹੈ? ਮੁਲਕ ਮੁਲਕ ਦਾ ਦੁਸ਼ਮਣ ਕਿਉਂ ਆ? ਇਸ ਕਰਕੇ ਸ਼ੁਕਰ ਕਰੀਏ ਦਾਤੇ ਦਾ, ਇਹ ਮੇਲੇ ਲੱਗਦੇ ਰਹਿਣ, ਨਹੀਂ ਤਾਂ ਅਲੀ ਅਲੀ ਹੁੰਦੀ ਰਹੇ, ਹੈ ਨਾ? ਨਹੀਂ ਤਾਂ ਫਿਰ ਕਹਿਣਾ ਅਲੀ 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 ਕਹਿ ਕੇ ਚੱਕ ਦਿਓ। ਮੂਡ ਹੀ ਆ ਪੰਜਾਬੀਆਂ ਦਾ। ਕਿੱਥੇ ਆ ਕਿੱਦਾਂ ਸੋਹਣਾ ਰਕਸ ਸੀ।
ਦਾਤਾ ਜੀ।
ਮੈਂ ਤਾਂ ਨਕਲੀ ਉਹ ਆਏ ਨਹੀਂ ਬੰਦੇ ਜਿਹੜੇ ਟਿਕਾਰਾ ਕਰਦੇ ਸੀ, ਹਸਾਉਂਦੇ ਹੁੰਦੇ ਸੀ। ਅੱਛਾ, ਠੀਕ ਠੀਕ।
ਉਧਰ ਸੱਦ ਲੈਣੇ ਜੀ।
ਇਹ ਤਾਂ ਡਾਂਸ ਸੀ ਨਾ ਬਹੁਤ ਖੂਬਸੂਰਤ, ਤੇ ਨਕਲੀ ਨਕਲ ਹੋਰ ਹੁੰਦੀ ਹੈ।
ਹਾਂਜੀ।
ਮਰ ਗਿਆ। ਆਹ ਉਹ ਤਾਂ ਹੈ ਹੀ ਹੈ ਜੀ, ਹਰ ਸ਼ੈ ਮਰ ਰਹੀ ਹੈ, ਬੜੀ ਸਪੀਡ ਨਾਲ ਮਰ ਰਹੀ ਹੈ। ਇਸ ਕਰਕੇ ਮੈਂ ਕਹਿੰਦਾ ਜਿਹੜੇ ਜੀਂਦੇ ਆ ਇਕੱਠੇ ਰਹੀਏ, ਜਿੰਨੀ ਕੁ ਦੇਰ ਜੀਂਦੇ ਆ ਇਕੱਠੇ ਰਹੀਏ, ਮੁਹੱਬਤਾਂ ਕਰੀਏ। ਕੋਈ ਨਹੀਂ, ਨਕਲੀ ਲੱਭਦੇ ਪੁਰਾਣੇ ਜਿੰਨੇ ਕੁ ਬਚੇ ਹੋਏ ਇਕੱਠੇ ਕਰਦੇ ਆ। ਠੀਕ ਹੈ ਜੀ। ਇੱਕ ਤਾਂ ਗੁੜ ਵਾਲੇ ਚੌਲ ਨਹੀਂ ਐਤਕੀ ਮੁੱਕਣ ਦੇਣੇ ਬਈ, ਇੱਕ ਨਕਲੀ ਹੈ ਲੱਭ ਲੈਂਦੇ, ਕੋਈ ਨਹੀਂ ਲੱਭਦੇ। ਉਧਰ ਫਿਰ ਸਤਾਈ ਅਠਾਈ ਨੂੰ ਕਰਦੇ ਆ, ਪਤਾ ਇੱਥੇ ਦਾ ਪ- ਪਹਿਲਾਂ ਪਤਾ ਲੱਗ ਜਾਂਦਾ ਤੇ ਇੱਥੇ ਹੀ ਲੈ ਆਉਣੇ।
ਦਾਤਾ,
ਭਾਜੀ, ਤੁਸੀਂ ਬਹੁਤ ਅੱਛਾ ਬੋਲੇ, ਅਹ ਜ਼ਿੰਦਗੀ ਦੇ ਕਿਰਦਾਰ ਵਾਲਾ ਖਾਸ ਤੌਰ ਤੇ ਸ਼ੇਰ। ਪਰ ਮੈਨੂੰ ਯਾਰ ਨੇਤਾ ਨੂਤਾ ਨਾ ਕਿਹਾ ਕਰੋ, ਹੁਣ ਮੈਨੂੰ ਆਰਾਮ ਆ ਗਿਆ, ਹੁਣ ਮੈਨੂੰ ਆਰਾਮ ਆ ਗਿਆ, ਹੁਣ ਨਹੀਂ ਮੈਂ ਨੇਤਾ ਸ਼ੇਤਾ। ਹੁਣ ਮੈਂ ਬਾਕੀ ਦੀ ਜ਼ਿੰਦਗੀ ਜਿੰਨੇ ਚਾਰ ਸਾਹ ਆ ਨਾ, ਇੱਦਾਂ ਬਸ ਕਿਸੇ ਅੰਬ ਉਂਬ ਥੱਲੇ ਇੱਦਾਂ ਕੰਮ ਹੋ ਗਿਆ, ਓਕੇ ਰਿਪੋਰਟ, ਠੀਕ ਹੈ। ਇੱਦਾਂ ਹੀ ਬਣ ਜਾਂਦਾ। ਕਿਸੇ ਦਾ ਕਿਸੇ ਬ੍ਰਿਕਸ਼ ਥੱਲੇ ਬੈਠਿਆਂ ਬੁੱਧਾ ਨੂੰ ਮਿਲ ਜਾਂਦਾ, ਕਿਸੇ ਨੂੰ ਅੰਬ ਥੱਲੇ, ਜਿੱਥੇ ਮਾਲਿਕ ਚਾਹੇ। ਬਹੁਤ ਸੋਹਣਾ, ਬਹੁਤ ਅੱਛਾ ਲੱਗਾ। ਇੱਦਾਂ ਹੀ ਮੇਲੇ ਲੱਗਦੇ ਰਹਿਣ, ਮੇਰੀਆਂ ਦੁਆਵਾਂ, ਮੇਰੀ ਅਰਦਾਸ, ਸਾਰੇ ਭਰਾਵਾਂ ਦੀ ਮਿਹਰਬਾਨੀ।
ਦਾਤਾ ਜੀ, ਦੋ ਸ਼ਬਦ
Thank you.
ਦੋ ਸ਼ਬਦ ਕੂਕ ਪੀਹੇ ਵਾਲੀ ਲਾ ਦਿਓ ਜੀ।
ਇਸ ਮੌਕੇ ਪ੍ਰਬੰਧਕ ਕਮੇਟੀ ਵੱਲੋਂ ਹੰਸਰਾਜ ਹੰਸ ਜੀ ਦਾ ਸਰੋਪਾ ਭੇਟ ਕਰਕੇ ਸ ਸਨਮਾਨਿਤ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਬਾਬਾ ਮਈਆ ਜੀ ਦਰਬਾਰ ਤੇ ਪ੍ਰਬੰਧਕ ਕਮੇਟੀ ਵੱਲੋਂ ਹੰਸਰਾਜ ਹੰਸ ਜੀ ਦਾ ਸਵਾਗਤ ਔਰ ਸਨਮਾਨ ਦੇ ਕੇ ਸਨਮਾਨਿਤ ਕਰਦੇ ਹੋਏ ਪ੍ਰਬੰਧਕ ਕਮੇਟੀ ਦੇ ਮੈਂਬਰ ਅਤੇ ਮੇਲੇ ਦੀਆਂ ਸਾਰੀ ਸੰਗਤ ਨੂੰ ਹੰਸਰਾਜ ਜੀ ਹੰਸ ਵੱਲੋਂ ਵਧਾਈਆਂ ਦਿੱਤੀਆਂ ਗਈਆਂ। ਤਾਂ ਦੇਖ ਰਹੇ ਹੋ DOSANJH LIVE ਨਿਊਜ਼ ਚੈਨਲ ਰਾਹੀਂ।